ਧਾਰਿਓ। ਚਤੁਰ ਦਿਸਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ, ਦਾਸ ਕਾ ਦੂਖ ਬਿਦਾਰਿਓ, ਦਾਸ ਕਾ ਦੂਖ ਬਿਦਾਰਿਓ, ਦਾਸ ਕਾ ਦੂਖ ਬਿਦਾਰਿਓ। ਵਾਹਿਗੁਰੂ, ਦਾਸ ਕਾ ਦੂਖ ਬਿਦਾਰਿਓ, ਦਾਸ ਕਾ ਦੂਖ ਬਿਦਾਰਿਓ। ਜੋ ਮਾਂਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮਾਂਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ, ਈਹਾ ਊਹਾ ਸੱਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਹਰ ਜਨ ਰਾਖੇ ਗੁਰ ਗੋਬਿੰਦ, ਹਰ ਜਨ ਰਾਖੇ ਗੁਰ ਗੋਬਿੰਦ, ਰਾਖੇ ਗੁਰ ਗੋਬਿੰਦ। ਕੰਠ ਲਾਏ ਅਵਗਣ ਸਭ ਮੇਟੈ, ਕੰਠ ਲਾਏ ਅਵਗਣ ਸਭ ਮੇਟੈ, ਦਿਆਲ ਪੁਰਖ ਬਖਸ਼ੰਦ। ਕੰਠ ਲਾਏ ਅਵਗਣ ਸਭ ਮੇਟੈ, ਦਿਆਲ ਪੁਰਖ ਬਖਸ਼ੰਦ। ਦਿਆਲ ਪੁਰਖ ਬਖਸ਼ੰਦ। ਦਿਆਲ ਪੁਰਖ ਬਖਸ਼ੰਦ। ਵਾਹਿਗੁਰੂ। ਦਿਆਲ ਪੁਰਖ ਬਖਸ਼ੰਦ। ਦਿਆਲ ਪੁਰਖ ਬਖਸ਼ੰਦ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ, ਈਹਾ ਊਹਾ ਸੱਚ ਹੋਵੈ, ਵਾਹਿਗੁਰੂ, ਈਹਾ ਊਹਾ ਸੱਚ ਹੋਵੈ, ਈਹਾ ਊਹਾ ਸੱਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ।
ਲਾਈਵ ਹੈ।
ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਆਪਣੇ ਤੇ, ਸੋਈ ਸੋਈ ਦੇਵੈ। ਦਦਾ ਦਾਤਾ ਏਕ ਹੈ, ਸਭ ਕੋ ਦੇਵਣ ਹਾਰ। ਦਿੰਦੇ ਤੋਟ ਨਾ ਆਵਈ ਆਵਈ। ਅਗਣਤ ਭਰੇ ਭੰਡਾਰ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ, ਈਹਾ ਊਹਾ ਸੱਚ ਹੋਵੇ, ਈਹਾ ਊਹਾ ਸੱਚ ਹੋਵੇ, ਈਹਾ ਊਹਾ ਸੱਚ ਹੋਵੇ, ਈਹਾ ਊਹਾ ਸੱਚ ਹੋਵੇ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਵਾਹਿਗੁਰੂ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਭਰੋਸਾ ਹੋਵੇ ਸਤਿਗੁਰੂ ਤੇ ਬਾਬੇ ਲਹਿਣੇ ਵਰਗਾ। ਸਾਨੂੰ ਸ਼ਬਦ ਪੜ੍ਹਦਿਆਂ ਪੜ੍ਹਦਿਆਂ ਸਤਿਗੁਰੂ ਦੇ ਇਤਿਹਾਸ ਵਿੱਚੋਂ ਇੱਕ ਸਾਖੀ ਯਾਦ ਆ ਗਈ। ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ ਲਿਖਿਆ, ਕਹਿੰਦੇ ਇੱਕ ਵਾਰੀ ਸੰਗਤ ਨੇ ਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਆਖਿਆ, ਸੱਚੇ ਪਾਤਸ਼ਾਹ, ਬਾਬਾ ਸ੍ਰੀ ਚੰਦ ਤੇ ਬਾਬਾ ਲਖਮੀ ਦਾਸ ਵੀ ਤੁਹਾਡੇ ਸੁਪੁੱਤਰ ਨੇ, ਉਹ ਵੀ ਬੜੀ ਸਿਮਰਨ ਕਰਦੇ ਨੇ, ਬੰਦਗੀ ਦੀ ਘਾਟ ਨਹੀਂ ਸੀ ਉਹਨਾਂ 'ਚ। ਸੰਗਤ ਜੀ ਮਾਫ ਕਰਨਾ, ਠੀਕ ਹੈ, ਜਦੋਂ ਧਰਮ ਦਾ ਅਧਿਐਨ ਆਉਂਦਾ ਉੱਥੇ ਨਿੱਕੀਆਂ ਨਿੱਕੀਆਂ ਗੱਲਾਂ, ਜਦੋਂ ਕੰਪੀਟੀਸ਼ਨ ਹੁੰਦਾ ਨਾ, ਕੰਪੀਟੀਸ਼ਨ,
ਬਾਬਾ ਜੀ ਵਧਾਈ ਬੁਲਾ ਦਿਓ ਮਾੜੀ ਜਿਹੀ ਮਗਰ ਵੀ ਵਧਾਈ ਬੋਲ ਲੈਣਗੇ।
ਤਾਂ ਉਦੋਂ ਛੋਟੀਆਂ ਛੋਟੀਆਂ ਗੱਲਾਂ ਵੀ ਵਿਚਾਰੀਆਂ ਜਾਂਦੀਆਂ ਨੇ।
ਵਧਾਈ।
ਇਹ ਨਹੀਂ ਵੀ ਜਿਹੜਾ ਕੰਪੀਟੀਸ਼ਨ ਦੇ ਵਿੱਚ ਹਾਰ ਜਾਂਦਾ ਹੈ ਤਾਂ ਉਹ ਗਲਤ ਹੋ ਜਾਂਦਾ ਹੈ। ਜਦੋਂ ਬੱਚਿਆਂ ਦੇ ਪੇਪਰ ਪੈਂਦੇ ਨੇ, ਤਿਆਰੀ ਤਾਂ ਸਾਰੇ ਹੀ ਕਰਕੇ ਜਾਂਦੇ ਨਾ, ਤਾਂ ਜਿਹੜੇ ਫੇਲ ਹੋ ਜਾਂਦੇ ਨੇ ਆਪਾਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ। ਇਸੇ ਤਰ੍ਹਾਂ ਬਾਬਾ ਸ੍ਰੀ ਚੰਦ ਤੇ ਬਾਬਾ ਲਖਮੀ ਦਾਸ ਜੀ ਨੂੰ ਗਲਤ ਵੀ ਨਹੀਂ ਅਸੀਂ ਕਹਿ ਸਕਦੇ। ਉਹ ਵੀ ਬੰਦਗੀ ਦੇ ਵਿੱਚ ਬੰਦਗੀ ਉਹ ਵੀ ਕਰਦੇ ਸਨ, ਪਰ ਗੱਲ ਸਿਰਫ ਥੋੜ੍ਹੀ ਜਿਹੀ ਉਹਨਾਂ ਦੇ ਅੰਦਰ ਹਉਮੈ ਤੇ ਆ ਗਈ ਸੀ, ਬਸ ਕਰ ਲਈ, ਉਹ ਵਿਚਾਰੀਆਂ ਜਾਂਦੀਆਂ ਗੱਲਾਂ। ਹੁਣ ਬਾਬਾ ਲਹਿਣਾ ਨੂੰ ਕਿਵੇਂ ਭਰੋਸਾ ਸੀ ਤੇ ਬਾਬਾ ਸ੍ਰੀ ਚੰਦ ਨੂੰ ਕਿਵੇਂ ਭਰੋਸਾ ਹੈ? ਸੰਗਤ ਨੂੰ ਸੱਦ ਲਿਆ ਗਿਆ। ਸਹੀ ਸਾਢੇ ਗਿਆਰਾਂ ਆਪਾਂ ਸੰਗਤ ਜੀ ਸਮਾਪਤੀ ਕਰ ਦੇਣੀ, ਜਿਤਨਾ ਸਮਾਂ ਬਖਸ਼ਿਆ ਸਾਨੂੰ ਆਪਾਂ ਹੁਣ ਇਸ ਤੋਂ ਬਾਅਦ ਸਮਾਪਤੀ ਹੀ ਕਰਾਂਗੇ ਤੇ ਓਨੇ ਸਮੇਂ 'ਚ ਰਹਿ ਕੇ ਹਾਜ਼ਰੀ ਭਰਾਂਗੇ। ਤਾਂ ਗੱਲ ਭਰੋਸੇ ਤੇ ਸੀ। ਸੰਗਤ ਨੂੰ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੱਦਿਆ, ਸਾਹਮਣੇ ਸੁਪੁੱਤਰ ਵੀ ਆ ਗਏ, ਬਾਬਾ ਲਹਿਣਾ ਜੀ ਵੀ ਆ ਗਏ ਤੇ ਸਤਿਗੁਰੂ ਨੇ ਮੁੱਠੀਆਂ ਬੰਦ ਕੀਤੀਆਂ ਤੇ ਇੱਕ ਮੁੱਠੀ ਦੇ ਵਿੱਚ ਸਾਹਮਣੇ ਦਿਖਾ ਕੇ ਪੰਜ ਪੈਸੇ ਪਾਏ ਮੁੱਠੀ 'ਚ। ਬਾਬਾ ਸ੍ਰੀ ਚੰਦ ਤੇ ਬਾਬਾ ਬਾਬਾ ਸ੍ਰੀ ਚੰਦ ਨੂੰ ਪਹਿਲਾਂ ਪੁੱਛਿਆ ਮੁੱਠੀ ਵਿੱਚ ਕੀ ਹੈ? ਬਾਬਾ ਜੀ ਕਹਿੰਦੇ ਪੰਜ ਪੈਸੇ ਨੇ ਜੀ, ਹੋਰ ਕੀ ਹੈ? ਉਦੋਂ ਬਾਅਦ ਕਹਿੰਦੇ ਠੀਕ ਹੈ। ਉਦੋਂ ਬਾਅਦ ਬਾਬਾ ਲਖਮੀ ਦਾਸ ਜੀ ਨੂੰ ਕਹਿੰਦੇ ਦੱਸੋ ਤੁਸੀਂ। ਕਹਿਣ ਲੱਗੇ ਜੀ ਵੱਡੇ ਭਰਾ ਨੇ ਦੱਸ ਹੀ ਦਿੱਤਾ ਹੈ, ਪੰਜ ਪੈਸੇ ਨੇ ਜੀ, ਹੋਰ ਕੀ ਹੈ? ਜਦੋਂ ਬਾਬੇ ਲਹਿਣੇ ਅੱਗੇ ਕੀਤਾ ਨਾ ਤਾਂ ਬਾਬਾ ਲਹਿਣਾ ਜੀ ਕਹਿੰਦੇ ਸੱਚੇ ਪਾਤਸ਼ਾਹ ਮੇਰੀ ਸੱਤਿਆ ਹੀ ਕੋਈ ਨਹੀਂ, ਤੁਹਾਡੇ ਕੀ ਦੱਸਾਂ ਮੁੱਠੀ 'ਚ ਕੀ ਹੈ। ਇਹ ਹੈ ਭਰੋਸਾ। ਮੇਰੀ ਸਮਾਪਤੀ ਨਹੀਂ ਉੱਥੋਂ ਤੱਕ ਪਹੁੰਚ ਹੀ ਨਹੀਂ ਵੀ ਮੈਂ ਤੁਹਾਡੀ ਮੁੱਠੀ 'ਚ ਦੱਸਣ ਵਾਲਾ ਹੁੰਦਾ ਕੌਣ ਆ। ਪਰ ਜੇ ਵੀ ਤੁਸੀਂ ਕਿਰਪਾ ਕਰੋ, ਮੈਨੂੰ ਦੱਸਣ ਦੀ ਹਿੰਮਤ ਦਿਓ, ਤਾਂ ਮੈਨੂੰ ਤਾਂ ਇਹਦੇ ਵਿੱਚੋਂ ਸਾਰਾ ਲੋਕ ਪਰਲੋਕ ਹੀ ਨਜ਼ਰ ਆਉਂਦਾ ਹੈ। ਇਹ ਹੈ ਭਰੋਸਾ ਸਤਿਗੁਰੂ ਤੇ।
ਬੋਲੇ ਸੋ ਨਿਹਾਲ।
ਹੁਣ ਇੱਕ ਨੂੰ ਕੁਝ ਨਹੀਂ ਦਿਖਾਈ ਦਿੰਦਾ ਤਾਂ ਕਸੂਰ ਸਤਿਗੁਰੂ ਦਾ ਨਹੀਂ, ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ। ਤੇ ਇੱਕ ਨੂੰ ਗੁਰੂ ਕੋਲੋਂ ਸਭ ਕੁਝ ਦਿਖਾਈ ਦਿੰਦਾ, ਫਿਰ ਆਪਣੇ ਗੁਰੂ ਦਾ ਦਰ ਛੱਡ ਕੇ ਨਹੀਂ ਜਾਂਦਾ, ਇੱਧਰ ਉੱਧਰ ਭਟਕਦਾ ਨਹੀਂ ਉਹ, ਉਹਨੂੰ ਲੋੜ ਹੀ ਨਹੀਂ ਪੈਂਦੀ ਭਟਕਣ ਦੀ, ਸਭ ਕੁਝ ਮਿਲ ਜਾਂਦਾ ਹੈ। ਇਹ ਹੈ ਭਰੋਸਾ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਤੇ ਸਤਿਗੁਰ ਤੇ ਸਤਿਗੁਰ ਨੇ ਪਰਿਵਾਰ ਤੇ ਕਿਰਪਾ ਕੀਤੀ ਹੈ, ਉਸੇ ਦਾ ਸ਼ੁਕਰਾਨਾ ਕਰਦੇ ਹੋਏ ਪਰਿਵਾਰ ਸਤਿਗੁਰੂ ਜੀ ਦਾ ਸ਼ੁਕਰਾਨਾ ਕਰ ਰਹੇ ਨੇ, ਗੁਰੂ ਮਹਾਰਾਜ ਜੀ ਦੇ ਨਾਲ ਜੁੜੇ ਨੇ। ਆਓ ਆਪਾਂ ਸਾਰੇ ਸ਼ਬਦ ਨਾਲ ਜੁੜੀਏ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਉਸ ਤੋਂ ਬਾਅਦ ਆਪਾਂ ਸਾਰੇ ਆਨੰਦ ਸਾਹਿਬ ਜੀ ਦਾ ਜਾਪ ਕਰਾਂਗੇ। ਜਿਤਨਾ ਸਮਾਂ ਸਾਨੂੰ ਪ੍ਰਬੰਧਕ ਵੀਰਾਂ ਨੇ ਬਖਸ਼ਿਆ, ਓਨੇ ਸਮੇਂ 'ਚ ਰਹਿ ਕੇ ਅਸੀਂ ਹਾਜ਼ਰੀ ਭਰਨੀ ਹੈ। ਆਓ ਸਾਰੇ ਸ਼ਬਦ ਨਾਲ ਜੁੜੀਏ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, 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 ਜੇ ਸਤਿਗੁਰ ਨਜ਼ਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਨਿਮਖ ਏਕ ਹਰਿ ਨਾਮ ਤੇ ਮੇਰਾ ਮਨ ਤਨ ਸੀਤਲ ਹੋਏ। ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸਭੇ ਥੋਕ ਪ੍ਰਾਪਤੇ ਜੇ ਆਵੇ ਇਕ ਹੱਥ, ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਗੁਰ ਤੇ ਮਹਿਲ ਪ੍ਰਾਪਤੇ ਜਿਸ ਲਿਖਿਆ ਹੋਵੇ ਮਾਥ। ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਮੇਰੇ ਮਨ, ਮੇਰੇ ਮਨ, ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਜੇ ਸਤਿਗੁਰ ਨਦਰ।